ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਹਾਂਜੀ ਭੈਣੋ, ਅੱਜ ਵਾਲੀ ਟ੍ਰਿਕ ਬਹੁਤ ਖਾਸ ਹੈ ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਗੰਦੇ ਤੋਂ ਗੰਦਾ ਜਿਹੜਾ wash basin ਹੁੰਦਾ ਉਹਨੂੰ ਆਪਾਂ ਕਿਸ ਤਰ੍ਹਾਂ ਚਮਕਾ ਸਕਦੇ ਹਾਂ ਤੇ ਸਾਫ਼ ਕਰ ਸਕਦੇ ਹਾਂ ਬਿਲਕੁਲ ਸੌਖੀ ਜਿਹੀ ਟ੍ਰਿਕ ਦੇ ਨਾਲ। ਸਿਰਫ ਆਪਾਂ ਉਹਨੂੰ ਦੋ ਚੀਜ਼ਾਂ ਦੀ ਲੋੜ ਆ, ਉਹ ਵੀ ਘਰ ਦੇ ਵਿੱਚ ਅਵੇਲੇਬਲ ਹੀ ਨੇ। ਆਜੋ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ wash basin ਨੂੰ ਕਿਵੇਂ ਸਾਫ਼ ਕਰ ਸਕਦੇ ਹਾਂ ਬਿਨਾਂ ਹਾਰਪੀਕ ਤੋਂ। ਹਾਂਜੀ ਤੇ ਭੈਣੋ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਆਪਣਾ ਜਿਹੜਾ ਇਹ wash basin ਆ ਕਿੰਨਾ ਜ਼ਿਆਦਾ ਗੰਦਾ ਆ। ਆਹ ਦੇਖੋ ਕਿੰਨੇ ਦਾਗ ਪਏ ਹੋਏ ਹਨਾ, ਬਹੁਤ ਜ਼ਿਆਦਾ ਇਹ ਜਿਹੜਾ wash basin ਆ ਗੰਦਾ ਆ। ਤੇ ਕਿਸੇ ਵੱਲੋਂ ਭੈਣੋ ਹੁੰਦਾ ਨਾ, ਆਪਣੇ ਘਰ ਦੇ ਵਿੱਚ ਸਾਡੇ ਕੋਲ ਹਮੇਸ਼ਾ ਹਰ ਇੱਕ ਚੀਜ਼ ਅਵੇਲੇਬਲ ਨਹੀਂ ਹੁੰਦੀ ਤੇ ਕਿਸੇ ਵੇਲੇ ਐਵੇਂ ਦਾ ਟਾਈਮ ਹੁੰਦਾ ਕਿ ਹਾਰਪੀਕ ਘਰ ਦੇ ਵਿੱਚ ਨਹੀਂ ਹੁੰਦੀ ਹੈਗੀ ਤੇ ਸਾਡਾ ਜਿਹੜਾ wash basin ਆ ਬਹੁਤ ਜ਼ਿਆਦਾ ਗੰਦਾ ਹੋਇਆ ਹੁੰਦਾ। ਕੋਈ ਘਰ ਦੇ ਵਿੱਚ ਹੁੰਦਾ ਵੀ ਨਹੀਂ ਹੈ ਕਿ ਜਿਹਦੇ ਕੋਲ ਅਸੀਂ ਮੰਗਵਾ ਲਈਏ। ਤੇ ਕਈ ਵਾਰ ਇੱਦਾਂ ਹੁੰਦਾ ਕਿ ਅਚਾਨਕ ਸਾਡੇ ਘਰ ਪ੍ਰਾਹੁਣੇ ਵੀ ਆ ਜਾਂਦੇ ਨੇ ਤੇ ਇਹ ਜਿਹੜਾ wash basin ਐਵੇਂ ਦੀ ਚੀਜ਼ ਹੈ ਕਿ ਹਰ ਕੋਈ ਯੂਜ਼ ਕਰਦਾ ਹੀ ਆ, ਕਿਉਂਕਿ ਹੱਥ ਤਾਂ ਹਰ ਕਿਸੇ ਨੇ ਧੋਣੇ ਹੁੰਦੇ ਆ। ਤੇ ਇਹ ਬਹੁਤ ਜ਼ਿਆਦਾ ਗੰਦਾ ਆ, ਹਾਰਪੀਕ ਸਾਡੇ ਕੋਲ ਹੈਗੀ ਨਹੀਂ। ਤੇ ਹੁਣ ਆਪਾਂ ਕਿਸ ਤਰ੍ਹਾਂ ਸਾਫ਼ ਕਰਾਂਗੇ ਬਿਨਾਂ ਹਾਰਪੀਕ ਤੋਂ, ਤੁਹਾਨੂੰ ਮੈਂ ਦੱਸਦੀ ਹਾਂ। ਬਹੁਤ ਸੌਖੀ ਜਿਹੀ ਟ੍ਰਿਕ ਆ। ਬੇਸ਼ੱਕ ਤੁਸੀਂ ਗੈਸਟ ਤੁਹਾਡੇ ਡਰਾਇੰਗ ਰੂਮ 'ਚ ਬੈਠੇ ਨੇ, ਤੁਸੀਂ ਆ ਕੇ ਇਹਨੂੰ ਸਾਫ਼ ਕਰ ਸਕਦੇ ਹੋ, ਕਿਉਂਕਿ 2 ਮਿੰਟ ਲੱਗਣੇ ਨੇ ਬਸ। ਤੁਸੀਂ ਲੈ ਲੈਣਾ ਹੈ ਜੀ ਇਵੇਂ ਦਾ ਕੋਈ ਵੀ ਭਾਂਡਾ ਤੁਹਾਡੇ ਕੋਲ ਜਿਹੜਾ ਵੀ ਹੈ, ਕੋਈ ਵੀ ਕੌਲੀ ਕਟੋਰੀ, ਉਹਦੇ ਵਿੱਚ ਮੈਂ ਪਾਇਆ ਜੀ ਥੋੜ੍ਹਾ ਜਿਹਾ ਗਰਮ ਪਾਣੀ। ਜਿਵੇਂ ਤੁਸੀਂ ਚਾਹ ਲਈ ਪਾਣੀ ਧਰਿਆ ਨਾ, ਉਹਦੇ ਵਿੱਚੋਂ ਥੋੜ੍ਹਾ ਜਿਹਾ ਪਾਣੀ ਚੱਕਣਾ ਬਸ। ਆਹ ਪਾਣੀ ਤੁਸੀਂ ਲਿਆ ਤੇ ਬਿਨਾਂ ਹਾਰਪੀਕ ਤੋਂ ਆਪਾਂ ਜਿਹੜਾ ਇਹ wash basin ਆ ਉਹ ਲਿਸ਼ਕਾਵਾਂਗੇ। ਤੇ ਇੱਕ ਗੱਲ ਹੋਰ ਕਿ ਜੇ ਬਾਈ ਚਾਂਸ ਹਾਰਪੀਕ ਹੈਗਾ ਆ ਤਾਂ ਵੀ ਕਈ ਵਾਰ ਜਿੱਦੀ ਦਾਗ ਪਏ ਹੁੰਦੇ ਆ, ਤਾਂ ਤੁਸੀਂ ਦੇਖਿਆ ਹੋਣਾ ਕਿ ਹਾਰਪੀਕ ਦੇ ਨਾਲ ਨਹੀਂ ਲੱਥਦੇ ਉਹ ਦਾਗ, ਸਾਫ਼ ਹੋ ਜਾਂਦਾ ਹੈ, ਲਿਸ਼ਕ ਵੀ ਜਾਂਦਾ ਪਰ ਉਹ ਦਾਗ ਰਹਿ ਜਾਂਦਾ। ਤੇ ਤੁਸੀਂ ਹਾਰਪੀਕ ਨੂੰ ਛੱਡੋ, ਇੱਕ ਵਾਰੀ ਇਹ ਟਰਾਈ ਜ਼ਰੂਰ ਕਰਕੇ ਦੇਖਿਓ, ਹੋ ਸਕਦਾ ਤੁਹਾਡਾ ਦਾਗ ਜਿਹੜਾ ਹੈ ਇਸ ਟ੍ਰਿਕ ਦੇ ਨਾਲ ਬਿਲਕੁਲ ਰਿਮੂਵ ਹੋ ਜਾਵੇ। ਤੇ ਬਾਕੀ ਐਮਰਜੈਂਸੀ ਦੇ ਵਿੱਚ ਆਪਾਂ ਕੀ ਕਰਨਾ ਹੈ, ਚਲੋ ਤੁਹਾਨੂੰ ਮੈਂ ਦੱਸਦੀ ਹਾਂ। ਤੁਸੀਂ ਲੈ ਲਿਆ ਗਰਮ ਪਾਣੀ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹੀ ਜਿਹੀ ਸਰਫ। ਤੁਸੀਂ ਇੱਥੇ ਸਰਫ ਵੀ ਪਾ ਸਕਦੇ ਹੋ ਤੇ ਲਿਕਵਿਡ ਡਿਸ਼ ਵਾਸ਼ ਹੁੰਦਾ ਜਿਹੜਾ ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗੇ, ਡਿਸ਼ ਵਾਸ਼ ਵੀ ਆਪਾਂ ਯੂਜ਼ ਕਰ ਸਕਦੇ ਹਾਂ ਤੇ ਆਪਾਂ ਸਰਫ ਵੀ ਲੈ ਸਕਦੇ ਹਾਂ, ਠੀਕ ਹੈ ਜੀ। ਤੇ ਹੁਣ ਅਗਲੀ ਚੀਜ਼ ਆਪਾਂ ਜਿਹੜੀ ਪਾਵਾਂਗੇ, ਸਿਰਫ ਦੋ ਚੀਜ਼ਾਂ ਦੇ ਨਾਲ ਹੀ ਅਸੀਂ wash basin ਜਿਹੜਾ ਉਹਨੂੰ ਇੱਕਦਮ ਲਿਸ਼ਕਾ ਲੈਣਾ ਹੈ। ਤੇ ਇਹਦੇ ਵਿੱਚ ਮੈਂ ਪਾ ਲਿਆ ਜੀ ਖਾਣ ਵਾਲਾ ਸੋਡਾ, ਠੀਕ ਹੈ ਜੀ। 1 ਤੋਂ 2 ਕੁ ਚਮਚ ਤੁਸੀਂ ਪਾ ਸਕਦੇ ਹੋ ਆਪਣੇ ਹਿਸਾਬ ਨਾਲ ਕਿੰਨਾ ਕੁ ਗੰਦਾ ਹੈ। ਬਸ ਇਹਨੂੰ ਆਪਾਂ ਇਸ ਤਰ੍ਹਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਦੇਣਾ ਤੇ ਇਵੇਂ ਦਾ ਆਪਾਂ ਜਿਹੜਾ ਘੋਲ ਆ ਉਹ ਬਣਾ ਲੈਣਾ, ਠੀਕ ਹੈ ਜੀ। ਇਸ ਘੋਲ ਨੂੰ ਹੁਣ ਆਪਾਂ ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਛਿੜਕਾ ਲੈਣਾ ਹੈ, ਇੱਕਦਮ ਸਾਰਾ ਨਹੀਂ ਪਾਉਣਾ ਹੈਗਾ, ਕਿਉਂਕਿ ਜਿੱਥੇ ਤੁਹਾਨੂੰ ਲੱਗੇ ਕਿ ਦਾਗ ਰਹਿ ਗਏ ਨੇ, ਉੱਥੇ ਤੁਸੀਂ ਇਹਨੂੰ ਫੇਰ ਪਾ ਲੈਣਾ, ਕਿਉਂਕਿ ਆਪਾਂ ਅਜੇ ਨੀਚੇ ਜਿਹੜੀ ਇਹਦੀ ਹੈ ਨਾ, ਨੀਚੇ ਸਾਰਾ ਹੀ wash basin ਜਿਹੜਾ ਉਹ ਸਾਫ਼ ਕਰਾਂਗੇ ਇਸੇ ਲਿਕਵਿਡ ਦੇ ਨਾਲ। ਇਸ ਕਰਕੇ ਇੱਕਦਮ ਸਾਰਾ ਨਹੀਂ ਤੁਸੀਂ ਸੁੱਟਣਾ ਹੈਗਾ। ਇਸ ਤਰ੍ਹਾਂ ਤੁਸੀਂ ਪਾ ਕੇ ਤੇ ਜਿਹਦੇ ਨਾਲ ਵੀ ਤੁਸੀਂ ਸਾਫ਼ ਕਰਦੇ ਹੋ, ਸਪੰਚ ਨਾਲ ਜਾਂ ਕਿਸੇ ਨਾਲ ਵੀ, ਉਸੇ ਚੀਜ਼ ਦੇ ਨਾਲ ਤੁਸੀਂ ਸਾਫ਼ ਕਰ ਲੈਣਾ। ਤੁਸੀਂ ਦੇਖਿਓ ਕਿੰਨਾ ਗੰਦਾ ਆ, 1 ਮਿੰਟ ਦੇ ਵਿੱਚ ਜਿਹੜੇ ਸਾਡੇ ਦਾਗ ਆ ਉਹ ਸਾਰੇ ਲੱਥ ਜਾਣੇ ਨੇ। ਤੇ ਨਹੀਂ ਹਾਰਪਿਕ ਹੈਗੀ ਤੇ ਕੋਈ ਗੱਲ ਨਹੀਂ, ਤੁਸੀਂ ਇਸ ਟ੍ਰਿਕ ਦੇ ਨਾਲ ਆਪਣਾ ਜਿਹੜਾ wash basin ਹੈ ਉਹ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਠੀਕ ਹੈ ਜੀ। ਤੇ ਇਵੇਂ ਦੀਆਂ ਭੈਣੋ ਛੋਟੀਆਂ ਛੋਟੀਆਂ ਟ੍ਰਿਕ ਜਾਣਨ ਵਾਸਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਕਿਸੇ ਵੇਲੇ ਐਵੇਂ ਦੀ ਕੰਡੀਸ਼ਨ ਬਣ ਜਾਂਦੀ ਘਰ ਦੇ ਵਿੱਚ ਕਿ ਸਾਡੇ ਕੋਲ ਉਹ ਵਾਲਾ ਸਮਾਨ ਅਵੇਲੇਬਲ ਨਹੀਂ ਹੁੰਦਾ ਜਿਹਦੀ ਜ਼ਰੂਰਤ ਹੁੰਦੀ ਹੈ, ਤੇ ਉਹਦੀ ਜਗ੍ਹਾ ਆਪਾਂ ਕਿਹੜੀ ਟ੍ਰਿਕ ਯੂਜ਼ ਕਰਕੇ ਆਪਣਾ ਕੰਮ ਸਾਰ ਸਕਦੇ ਹਾਂ। ਇਹਦੇ ਨਾਲ ਤੁਸੀਂ ਆਪਣੀ ਟੈਪ ਵੀ ਸਾਫ਼ ਕਰ ਸਕਦੇ ਹੋ। ਠੀਕ ਹੈ ਜੀ। ਤੇ ਮੈਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਾਂਗੀ। ਤੁਸੀਂ ਦੇਖ ਸਕਦੇ ਆ ਕਿ ਜ਼ਿਆਦਾ ਟਾਈਮ ਨਹੀਂ ਲੱਗਣਾ, ਬਸ 2-3 ਮਿੰਟ ਦੇ ਵਿੱਚ ਜਿਹੜਾ ਸਾਡਾ wash basin ਚੰਗੀ ਤਰ੍ਹਾਂ ਸਾਫ਼ ਹੋ ਜਾਣਾ ਤੇ ਜਿਹੜੇ ਦਾਗ ਆ ਉਹ ਸਾਰੇ ਲੱਥ ਜਾਂਦੇ ਨੇ। ਹਾਰਪਿਕ ਹਰ ਵੇਲੇ ਸਾਡੇ ਕੋਲ ਘਰ ਦੇ ਵਿੱਚ ਨਹੀਂ ਵੀ ਅਵੇਲੇਬਲ ਹੁੰਦਾ, ਤੇ ਤੁਸੀਂ ਇਸ ਟ੍ਰਿਕ ਦੇ ਨਾਲ, ਛੋਟੀਆਂ ਛੋਟੀਆਂ ਟ੍ਰਿਕਸ ਦੇ ਨਾਲ ਆਪਣਾ ਕੰਮ ਸਾਰ ਸਕਦੇ ਹੋ। ਤੇ ਇਵੇਂ ਦੀਆਂ ਟ੍ਰਿਕ ਜਾਣਨ ਵਾਸਤੇ ਤੁਸੀਂ ਮੇਰੇ ਚੈਨਲ ਨਾਲ ਬਣੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਪੋਰਟ ਜ਼ਰੂਰ ਕਰਿਆ ਕਰੋ ਭੈਣੋ, ਤੇ ਅਗਾੜੀ ਨਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਵੀ ਭੈਣਾਂ ਦੀ ਹੈਲਪ ਹੋ ਸਕੇ ਤੇ ਇਵੇਂ ਦੀਆਂ ਛੋਟੀਆਂ ਛੋਟੀਆਂ ਟਿਪਸ ਦੇ ਨਾਲ ਭੈਣਾਂ ਆਪਣੇ ਘਰ ਦੇ ਕੰਮ ਜਿਹੜੇ ਨੇ ਉਹ ਕਰ ਲੈਣ। ਤੇ ਅੱਜ ਵਾਲੀ ਜਿਹੜੀ ਵੀਡੀਓ ਬਹੁਤ ਸੌਖੀ ਹੈ, ਬਸ ਦੋ ਚੀਜ਼ਾਂ ਦੇ ਨਾਲ ਅਸੀਂ ਜਿਹੜਾ wash basin ਹੈ ਉਹ ਇੱਕਦਮ ਲਿਸ਼ਕਾ ਲਿਆ ਹੈ, ਨਵਾਂ ਕਰ ਲਿਆ ਹੈ। ਤੇ ਦੇਖੋ, ਬਹੁਤ ਛੋਟੀ ਜਿਹੀ ਵੀਡੀਓ, ਪੂਰੀ ਵੀਡੀਓ ਦੇਖਿਆ ਕਰੋ, ਕਿਉਂਕਿ ਹੁਣ ਤੁਸੀਂ ਰਿਜ਼ਲਟ ਵੀ ਤੇ ਦੇਖੋਗੇ। ਤੇ ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਆ ਕਰੋ, ਕਿਉਂਕਿ ਬਹੁਤ ਟਾਈਮ ਲੱਗਦਾ ਹੈ ਵੀਡੀਓ ਨੂੰ ਬਣਾਉਣ ਤੇ, ਮਿਹਨਤ ਵੀ ਲੱਗਦੀ ਹੈ। ਤੇ ਜ਼ਰੂਰ ਵੀਡੀਓ ਨੂੰ ਸਾਰਾ ਦੇਖਿਆ ਕਰੋ ਜੀ। ਤੇ ਬਾਕੀ ਅਸੀਂ ਇਹਨੂੰ ਚੰਗੀ ਤਰ੍ਹਾਂ ਮੈਂ ਰਗੜ ਲਿਆ। ਤੁਸੀਂ ਵੇਖ ਸਕਦੇ ਕਿ ਕਿੰਨਾ ਜ਼ਿਆਦਾ ਗੰਦਾ ਗੰਦਾ ਪਾਣੀ ਹੋ ਗਿਆ ਨਾ ਸਾਰਾ। ਹੁਣ ਆਪਾਂ ਇਹਨੂੰ ਧੋਂਦੇ ਹਾਂ ਤੇ ਤੁਸੀਂ ਜ਼ਰੂਰ ਦੇਖਿਓ ਕਿ ਜਿਹੜਾ wash basin ਆਪਾਂ ਸਟਾਰਟਿੰਗ ਤੇ ਦੇਖਦੇ ਪਏ ਸੀਗੇ ਵੀਡੀਓ ਦੇ ਵਿੱਚ, ਉਹੀ wash basin ਹੈ। ਕੋਈ ਆਪਾਂ ਇੱਥੇ ਹਾਰਪਿਕ ਦਾ ਯੂਜ਼ ਨਹੀਂ ਕੀਤਾ ਹੈਗਾ। ਬਿਨਾਂ ਹਾਰਪਿਕ ਤੋਂ ਅਸੀਂ ਇੱਕਦਮ ਆਪਣਾ ਜਿਹੜਾ wash basin ਆ ਉਹਨੂੰ ਆਪਾਂ ਸਾਫ਼ ਕਰ ਲਿਆ। ਜ਼ਿਆਦਾ ਸਮਾਨ ਦੀ ਵੀ ਜ਼ਰੂਰਤ ਨਹੀਂ ਪਈ ਹੈਗੀ।
ਦੇਖੋ ਕਿੰਨਾ ਜ਼ਿਆਦਾ ਸਾਡਾ wash basin ਸਾਫ਼ ਹੋ ਗਿਆ। ਜਿਵੇਂ ਤੁਹਾਨੂੰ ਲੱਗੇ ਕਿ ਇਹਦੇ ਵਿੱਚ ਥੋੜ੍ਹਾ ਜਿਹਾ ਦਾਗ ਹੈਗਾ ਤੇ ਤੁਸੀਂ ਇਹਨੂੰ ਡਿਪ ਕਰਕੇ ਇੱਦਾਂ ਵੀ ਲਗਾ ਸਕਦੇ ਹੋ। ਤਾਂ ਹੀ ਮੈਂ ਇਹਨੂੰ ਬਚਾ ਕੇ ਰੱਖਿਆ ਕਿ ਜਿੱਥੇ ਤੁਹਾਨੂੰ ਲੱਗੇ ਕਿ ਥੋੜ੍ਹਾ ਬਹੁਤਾ ਦਾਗ ਹੈਗਾ ਆ, ਉੱਥੇ ਤੁਸੀਂ ਇਹਨੂੰ ਮਾੜਾ ਜਿਹਾ ਲਗਾ ਸਕਦੇ ਹੋ, ਤਾਂ ਜੋ ਸਾਡਾ ਜਿਹੜਾ wash basin ਆ ਇੱਕਦਮ ਲਿਸ਼ਕਾਂ ਮਾਰਨ ਲੱਗ ਜੇ। ਤੇ ਇਹ ਆ ਕਿ ਇੱਕ ਜਿਹੜਾ ਆਪਾਂ ਸੋਡਾ ਪਾਇਆ ਨਾ, ਉਹਦੇ ਨਾਲ ਥੋੜ੍ਹੀ ਡੀਪ ਕਲੀਨ ਵੀ ਇਹਦੇ ਹੋ ਜਾਂਦੀ ਆ। ਹਾਰਪਿਕ ਨਾਲ ਚਲੋ ਹੁੰਦੀ ਆ, ਮੰਨਦੇ ਆ, ਪਰ ਇਹਦੇ ਨਾਲ ਬਿਲਕੁਲ ਐਨ ਜਿਹੜੀ ਸਾਡਾ wash basin ਹੈ ਚਮਕ ਜਾਂਦਾ ਹੈ ਤੇ ਇੱਕ ਜਿਹੜੀ ਗੰਦੀ ਜਿਹੀ ਸਮੈਲ ਆਉਂਦੀ ਰਹਿੰਦੀ ਹੈ ਨਾ, ਉਹ ਵੀ ਨਹੀਂ ਆਉਂਦੀ ਹੈਗੀ, ਕਿਉਂਕਿ ਆਪਾਂ ਨੀਚੇ ਤੱਕ ਸਾਰਾ ਇਹਦੇ ਨਾਲ ਸਾਫ਼ ਕਰਾਂਗੇ। ਤੇ ਜੇ ਤੁਹਾਡੇ ਕੋਲ ਲਿਕਵਿਡ ਥੋੜ੍ਹਾ ਵੱਧ ਜਾਂਦਾ ਨਾ, ਇਹਦੇ ਜਿਹੜੀ ਪਿੱਛੇ ਹੁੰਦਾ ਨਾ ਪਾਈਪ ਦੇ ਉੱਤੇ ਵੀ ਮੈਂ ਥੋੜ੍ਹਾ ਜਿਹਾ ਲਿਕਵਿਡ ਜਿਹੜਾ ਉਹ ਛਿੜਕ ਦਿੰਦੀ ਹੁੰਦੀ ਹਾਂ, ਪਾ ਦਿੰਦੀ ਹੁੰਦੀ ਹਾਂ, ਤਾਂ ਜੋ ਜਿਹੜੀ ਗੰਦੀ ਮੰਦੀ ਸਮੈਲ ਆਉਂਦੀ ਆ ਉਹ ਨਹੀਂ ਆਉਂਦੀ ਹੈਗੀ। ਤੇ ਕਿਉਂਕਿ ਇਹ ਯੂਜ਼ ਸਾਰਿਆਂ ਨੇ ਯੂਜ਼ ਕਰਨਾ ਹੁੰਦਾ, ਬੱਚੇ ਸਾਡੇ ਵੀ ਕਰਦੇ ਨੇ, ਤੇ ਇਹਨੂੰ ਥੋੜ੍ਹਾ ਜਿਹਾ ਡੀਪ ਕਲੀਨ ਸਾਨੂੰ ਜ਼ਰੂਰ ਕਰ ਲੈਣਾ ਚਾਹੀਦਾ। ਹਮੇਸ਼ਾ ਹਾਰਪਿਕ ਦੇ ਨਾਲ ਹੀ ਨਹੀਂ, ਇਸ ਤਰ੍ਹਾਂ ਘਰੇਲੂ ਟ੍ਰਿਕ ਦੇ ਨਾਲ ਵੀ ਆਪਣੀਆਂ ਚੀਜ਼ਾਂ ਨੂੰ ਥੋੜ੍ਹਾ ਡੀਪ ਕਲੀਨ ਜ਼ਰੂਰ ਕਰਿਆ ਕਰੋ, ਤਾਂ ਜੋ ਸਾਰੇ ਯੂਜ਼ ਕਰਦੇ ਨੇ ਸਾਡੇ ਘਰ ਦੇ ਵਿੱਚ, ਹੈ ਨਾ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਤੇ ਸੇਫ ਰਵੇ ਸਾਰਿਆਂ ਲਈ ਚੀਜ਼। ਦੇਖੋ, ਮੈਂ ਇੱਕ ਵਾਰੀ ਫਿਰ ਕਰ ਦਿੱਤਾ ਤਾਂ ਜੋ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਤੇ ਥੋੜ੍ਹਾ ਜਿਹਾ ਲਿਕਵਿਡ ਲਾਉਣ ਦੀ ਜ਼ਰੂਰਤ ਪੈਂਦੀ ਹੈ, ਸਾਰਾ wash basin ਜਿਹੜਾ ਸਾਡਾ ਸਾਫ਼ ਹੋ ਜਾਂਦਾ। ਤੁਸੀਂ ਵੇਖ ਸਕਦੇ ਆ, ਅਸੀਂ ਆਪਣੀ ਟੈਪ ਜਿਹੜੀ ਆ ਉਹ ਵੀ ਇਹਦੇ ਨਾਲ ਹੀ ਸਾਫ਼ ਕਰ ਲਈ ਆ। ਹੋ ਗਿਆ ਨਾ ਜੀ, ਮਿੰਟਾਂ 'ਚ ਦੀ ਕੰਮ, ਹਾਰਪਿਕ ਨਾਲੋਂ ਵੀ ਜਲਦੀ ਸਾਫ਼ ਹੋ ਜਾਂਦਾ। ਤੇ ਸਾਡਾ ਜਿਹੜਾ wash basin ਆ, ਇਹ ਬਿਲਕੁਲ ਵੀ ਹੁਣ ਬੁਰਾ ਨਹੀਂ ਲੱਗਦਾ ਪਿਆ। ਕੋਈ ਵੀ ਆ ਕੇ ਇਹਨੂੰ ਯੂਜ਼ ਕਰ ਲੇ, ਕੋਈ ਵੀ ਇਹ ਨਹੀਂ ਕਹੂਗਾ ਕਿ ਇਹਨਾਂ ਦਾ wash basin ਕਿੰਨਾ ਗੰਦਾ ਹੈਗਾ ਨਾ। ਤੇ ਇਹਦੇ ਨਾਲ ਹੀ ਮੈਂ ਸਾਰਾ ਹੀ ਨੀਚਿਓਂ ਸਾਫ਼ ਕਰ ਲਾਂਗੀ। ਠੀਕ ਹੈ ਜੀ। ਤੁਸੀਂ ਵੇਖ ਸਕਦੇ ਕਿ ਇੱਕੋ ਵਾਰੀ ਡਿਪ ਕਰਨ 'ਚ ਹੀ ਕਿੰਨਾ ਜ਼ਿਆਦਾ ਇਹ ਸਾਫ਼ ਹੋ ਜਾਂਦਾ, ਹੈ ਨਾ। ਇਹ ਨਹੀਂ ਹੈਗਾ ਕਿ ਸਾਨੂੰ ਬਹੁਤ ਜ਼ਿਆਦਾ ਘੋਲ ਦੀ ਜ਼ਰੂਰਤ ਹੈ, ਥੋੜ੍ਹਾ ਜਿਹਾ ਹੀ ਘੋਲ ਬਣਾਇਆ ਆਪਾਂ ਤੇ ਸਾਡਾ ਜਿਹੜਾ wash basin ਹੈ ਉਹ ਸਾਰਾ ਸਾਫ਼ ਹੋ ਗਿਆ। ਤੇ ਜਿਹੜਾ ਇਹ ਤੁਹਾਡਾ ਘੋਲ ਵੱਧ ਗਿਆ, ਤੁਸੀਂ ਹੋਰ ਵੀ ਕੋਈ ਚੀਜ਼ ਆਪਣੀ ਜਿਹੜੀ ਉਹ ਕਲੀਨ ਕਰ ਸਕਦੇ ਹੋ, ਜਿਵੇਂ ਬਾਹਰਲੇ ਵਾਸ਼ਰੂਮ 'ਚ wash basin ਲੱਗਾ ਉਹਨੂੰ ਕਰ ਲਓ, ਕੋਈ ਟੈਪ ਕਰਨੀ ਆ ਉਹਨੂੰ ਕਰ ਲਓ, ਕਿਚਨ 'ਚ ਤੁਸੀਂ ਸਿੰਕ 'ਚ ਪਾਉਣਾ ਹੈ ਉਹ 'ਚ ਪਾ ਦਿਓ, ਕਿਉਂਕਿ ਇਹ ਚੀਜ਼ ਵਧੀਆ ਹੀ ਹੈਗੀ ਆ। ਤੇ ਦੇਖੋ, ਮੈਂ ਨੀਚੋਂ ਵੀ ਸਾਰਾ ਧੋ ਲਾਂਗੀ ਤੇ ਸਾਡਾ wash basin ਜਿਹੜਾ ਉਹ ਬਿਲਕੁਲ ਸਾਫ਼ ਹੋ ਜਾਊਗਾ। ਹਾਂਜੀ, ਤੇ ਜਿਹੜਾ ਅਸੀਂ ਆਪਣਾ ਇਹ wash basin ਆ ਸਾਰਾ ਸਾਫ਼ ਕਰ ਲਿਆ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਇਹ ਕਲੀਨ ਹੋ ਗਿਆ। ਤੇ ਇਸ ਟ੍ਰਿਕ ਦੇ ਨਾਲ ਤੁਸੀਂ ਵੀ ਭੈਣੋ ਕਰ ਸਕਦੇ ਹੋ। ਤੇ ਛੋਟੀਆਂ ਛੋਟੀਆਂ ਟ੍ਰਿਕ ਜ਼ਰੂਰ ਕਰਿਆ ਕਰੋ ਆਪਣੇ ਘਰ ਦੇ ਵਿੱਚ। ਹਮੇਸ਼ਾ ਸਾਨੂੰ ਬਾਹਰੋਂ ਮਹਿੰਗੇ ਮਹਿੰਗੇ ਕਲੀਨਰ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਤੇ ਸੌਖੇ ਸੌਖੇ ਟਿਪਸ ਜਾਣਨ ਵਾਸਤੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸੋਹਣਾ ਜਿਹਾ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਜਿਹੜਾ ਤੁਸੀਂ ਰੋਜ਼ ਹੀ ਕਰਦੇ ਹੋ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।